ਆਖਰ ਸਰਕਾਰ ਦੇ ਉੱਤੇ ਵੀ ਸਵਾਲ ਉੱਠਣ ਲੱਗੇ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿ ਰਿਹਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਮਿਲਣਗੀਆਂ, ਗੁਨਾਹ ਬਖਸ਼ੇ ਨਹੀਂ ਜਾਣਗੇ, ਪਰ ਹੁਣ ਸਵਾਲ ਸਰਕਾਰ ਤੇ ਵੀ ਉੱਠ ਰਿਹਾ ਕਿ ਕਦੋਂ ਤੱਕ ਗੁਨਾਹ ਵੱਲ ਦੇਖਦੇ ਰਹਾਂਗੇ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਨੇ ਹੀ ਕੋਸ਼ਿਸ਼ ਕੀਤੀ ਕਿ ਅਸੀਂ ਸੌਦਾ ਸਾਧ ਦੀਆਂ ਵੋਟਾਂ ਲੈ ਲਈਏ ਔਰ ਹਰਿਆਣੇ ਵਿੱਚ ਵੀ ਲੈ ਲਈਏ, Punjab ਵਿੱਚ ਵੀ ਲੈ ਲਈਏ। ਜੇ ਕੋਈ ਇਮਾਨਦਾਰੀ ਨਾਲ ਇਸ ਮੁੱਦੇ ਦਾ ਹੱਲ ਕਰਕੇ ਗੁਨਾਹਗਾਰਾਂ ਨੂੰ ਨੰਗੇ ਕਰ ਸਕਦਾ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਮਾਨ ਜੀ ਵਚਨਬੱਧ ਹੈ।
ਹੁਣ ਸਵਾਲ ਇਹ ਹੈ ਕਿ ਜਿਹੜੀ ਧਿਰ ਸੱਤਾ 'ਚ ਬੈਠੀ ਹੈ, ਉਸ ਨੇ ਵੀ ਕਿਹਾ ਸੀ ਕਿ ਅਸੀਂ ਨਿਆਂ ਤੇ ਇਨਸਾਫ ਦੇਵਾਂਗੇ। ਦੋ ਢਾਈ ਸਾਲ ਬਾਅਦ ਵੀ ਸਵਾਲ ਕਿਉਂ ਉੱਠ ਰਿਹਾ ਕਿ ਕਦੋਂ ਮਿਲੇਗਾ ਨਿਆਂ ਤੇ ਇਨਸਾਫ?
ਮੰਨ ਲਿਆ ਕਿ ਕੋਰਟਾਂ ਨੇ ਜ਼ਮਾਨਤ ਦਿੱਤੀ, ਜਦੋਂ ਤੁਸੀਂ ਪ੍ਰੋਪਰ ਸਬੂਤ ਹੀ ਨਹੀਂ ਰੱਖ ਪਾ ਰਹੇ ਕੋਰਟ ਦੇ ਵਿੱਚ, ਉਹਦੀ ਪ੍ਰੋਪਰ ਪੈਰਵਾਈ ਨਹੀਂ ਕਰ ਪਾ ਰਹੇ, ਤੇ ਜ਼ਮਾਨਤ ਤਾਂ ਬੰਦੇ ਨੂੰ ਮਿਲੇਗੀ। ਸੋ ਇਹ ਨਾ ਇਹ ਸਮਝਣ ਕਿ ਬਈ ਇਹਨਾਂ ਨਾਲ ਕੁਝ ਨਹੀਂ ਹੋਏਗਾ। ਹੋ ਸਕਦਾ ਕਿ ਜਿਵੇਂ ਕੈਪਟਨ ਸਾਹਿਬ ਤੁਰਦੇ ਹੋ ਗਏ Punjab ਦੀ ਰਾਜਨੀਤੀ ਚੋਂ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਬਿਸਤਰਾ ਵੀ Punjab ਦੀ ਜਨਤਾ ਗੋਲ ਕਰ ਸਕਦੀ ਹੈ। ਇਹ ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ।
NAZARIYA ਪ੍ਰੋਗਰਾਮ ਦਰਸ਼ਕਾਂ ਦਾ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਆਪਣੇ ਆਪ ਤਾਂ ਕਟਹਿਰੇ 'ਚ ਹਨ ਨਹੀਂ, ਪਰ ਉਹਨਾਂ ਵੱਲੋਂ ਹੁਣ ਸਰਕਾਰ ਤੇ ਵੀ ਸਵਾਲ ਚੁੱਕੇ ਜਾ ਰਹੇ ਹੈ। ਗੱਲ ਕੇਵਲ ਐਸਜੀਪੀਸੀ ਜਾਂ ਅਕਾਲੀ ਦਲ ਦੀ ਨਹੀਂ, ਜਦੋਂ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਅੰਦਰੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਕੀ ਕਾਰਵਾਈ ਹੋਈ ਹੈ, ਪਾਰਟੀ ਦੇ ਅੰਦਰੋਂ ਵੀ ਉੱਠ ਰਹੀਆਂ ਆਵਾਜ਼ਾਂ। ਸਮੇਂ ਦੇ ਲਿਹਾਜ਼ ਨਾਲ ਇੱਕ ਮੁੱਦਾ ਆਪਾਂ ਦਰਸ਼ਕਾਂ ਦੇ ਕਚਹਿਰੀ 'ਚ ਹੋਰ ਵੀ ਰੱਖਾਂਗੇ, ਲਾਰੈਂਸ ਬਿਸ਼ਨੋਈ, ਉਹਦੀ ਇੰਟਰਵਿਊ ਨੂੰ ਲੈ ਕੇ ਸਰਕਾਰ ਤੇ ਉੱਠ ਰਿਹਾ ਸਵਾਲ। ਕਹਿੰਦੇ ਖਰੜ ਦੇ ਸੀਆਈਏ ਸਟਾਫ 'ਚ ਹੋਈ ਹੈ ਇੰਟਰਵਿਊ, ਸਰਕਾਰ ਕਹਿੰਦੀ ਸੀ ਕਿ ਨਹੀਂ, ਸਾਡੀ ਧਰਤੀ ਤੇ ਤਾਂ ਹੋਈ ਨਹੀਂ। ਖੈਰ, ਇਹਨਾਂ ਮੁੱਦਿਆਂ ਤੇ ਆਪਾਂ ਜਿਹੜੇ ਮਹਿਮਾਨ ਬੇਨਤੀ ਪ੍ਰਵਾਨ ਕਰਕੇ ਆਪਣੀ ਆਏ ਹੈ, ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਰਦੇ ਹਾਂ। ਸਾਡੇ ਨਾਲ ਹਰਸੁਖਿੰਦਰ ਸਿੰਘ ਬੱਬੀ ਬਾਦਲ ਜੀ, ਆਮ ਆਦਮੀ ਪਾਰਟੀ ਦੇ ਜਾਣੇ ਪਛਾਣੇ ਯੁਵਾ ਚਿਹਰੇ, ਇੱਦਾਂ ਹੀ ਸਾਹ ਅਮਰਿੰਦਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ, ਸਿੱਖ ਹਸਤੀ। ਦੋਨੇ ਮਹਿਮਾਨਾਂ ਨੂੰ ਮੈਂ ਤੁਹਾਡੇ ਵੱਲੋਂ ਪੈਨਲ ਤੇ ਆਉਣ ਲਈ ਜੀ ਆਇਆਂ ਕਰਦਾ, welcome ਕਰਦਾ ਹਾਂ। ਬੱਬੀ ਬਾਦਲ ਜੀ, ਪਹਿਲਾ ਸਵਾਲ ਮੈਂ ਤੁਹਾਡੇ ਤੋਂ ਲੈਣ ਲੱਗਿਆ।
ਆਖਰ ਸਰਕਾਰ ਦੇ ਉੱਤੇ ਵੀ ਸਵਾਲ ਉੱਠਣ ਲੱਗੇ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿ ਰਿਹਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਮਿਲਣਗੀਆਂ, ਗੁਨਾਹ ਬਖਸ਼ੇ ਨਹੀਂ ਜਾਣਗੇ, ਪਰ ਹੁਣ ਸਵਾਲ ਸਰਕਾਰ ਤੇ ਵੀ ਉੱਠ ਰਿਹਾ ਕਿ ਕਦੋਂ ਤੱਕ ਗੁਨਾਹ ਵੱਲ ਦੇਖਦੇ ਰਹਾਂਗੇ। ਜੀ ਬੱਬੀ ਬਾਦਲ ਜੀ।
ਸਿੱਧੂ ਸਿੱਧੂ ਸਾਹਿਬ, ਮੈਂ ਥੋੜਾ ਜਿਹਾ ਬੜੀ ਘੱਟ ਸਮੇਂ 'ਚ ਤੁਹਾਨੂੰ ਬੈਕਗ੍ਰਾਉਂਡ ਜਿਹੜਾ ਮੈਨੂੰ ਸਮਝ ਆਈ ਹੈ ਉਹ ਮੈਂ ਦੱਸ ਦਿੰਦਾ ਹੈ ਕਿ ਦੋ ਪਾਰਟੀਆਂ ਨੇ ਪੁਸ਼ਤ ਪਨਾਹੀ ਕੀਤੀ ਹੈ, ਜਿਹੜਾ ਸੌਦਾ ਸਾਧ ਨੇ ਔਰ ਉਹਦੇ ਗੁਰਗਿਆਂ ਨੇ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਸੀ। ਹਰਿਆਣੇ ਵਿੱਚ ਵੋਟਾਂ ਦੇ ਲਾਲਚ ਤੋਂ ਭਾਜਪਾ ਨੇ ਪੁਸ਼ਤ ਪਨਾਹੀ ਕੀਤੀ, ਬਾਰ-ਬਾਰ ਉਹਨੂੰ ਪੈਰੋਲ ਦਿੱਤੀ, ਸੀਬੀਆਈ ਇਨਕੁਆਇਰੀ 'ਚ ਉਹਨੂੰ ਕਲੀਨ ਚਿੱਟ ਦਿੱਤੀ, ਜਦ ਕਿ Punjab ਦੀਆਂ ਵੋਟਾਂ ਦੇ ਲਾਲਚ ਵਿੱਚ ਬੀਬਾ ਹਰਸਿਮਰਤ ਜੀ ਦੇ ਇਲੈਕਸ਼ਨ ਵਾਸਤੇ, ਐਮਪੀ ਵਾਸਤੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਔਰ ਅਕਾਲੀ ਦਲ ਦੇ ਲੀਡਰਾਂ ਨੇ ਬਹੁਤ ਬੱਜਰ ਗੁਨਾਹ ਕੀਤਾ, ਜਿਹੜਾ ਉਹਨਾਂ ਨਾਲ ਮੂੰਹ ਨਾਲ ਮੂੰਹ ਜੋੜ ਕੇ ਤੇ ਡੇਰੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਦੋ ਸਾਲਾਂ ਤੱਕ ਤਾਂ ਅਕਾਲੀ ਦਲ ਬਾਦਲ ਦੀ ਸਰਕਾਰ ਰਹੀ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਜਿਹਦੇ ਆਗੂ ਕੈਪਟਨ ਅਮਰਿੰਦਰ ਸਿੰਘ ਔਰ ਸੁਖਬੀਰ ਜੀ ਦੇ ਵਿੱਚ ਨਿੱਘੇ ਸੰਬੰਧ ਸੀ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਨੇ ਹੀ ਕੋਸ਼ਿਸ਼ ਕੀਤੀ ਕਿ ਅਸੀਂ ਸੌਦਾ ਸਾਧ ਦੀਆਂ ਵੋਟਾਂ ਲੈ ਲਈਏ ਔਰ ਹਰਿਆਣੇ ਵਿੱਚ ਵੀ ਲੈ ਲਈਏ, Punjab ਵਿੱਚ ਵੀ ਲੈ ਲਈਏ। ਜੇ ਕੋਈ ਇਮਾਨਦਾਰੀ ਨਾਲ ਇਸ ਮੁੱਦੇ ਦਾ ਹੱਲ ਕਰਕੇ ਗੁਨਾਹਗਾਰਾਂ ਨੂੰ ਨੰਗੇ ਕਰ ਸਕਦਾ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਭਗਵੰਤ ਮਾਨ ਜੀ ਵਚਨਬੱਧ ਹੈ ਇਹਦੇ ਵਾਸਤੇ ਹੀ ਮੁੱਖ
Sir, I am I am sorry Babbi Badal ji, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਪਿਛਲੀਆਂ ਸਰਕਾਰਾਂ ਦੇਖੋ, ਆਪਾਂ ਅਕਸਰ ਇਹਨਾਂ ਮੁੱਦਿਆਂ ਤੇ ਲੰਬੇ ਸਮੇਂ ਤੋਂ ਬਹੁਤ ਕੁਝ ਕਿਹਾ ਜਾ ਰਿਹਾ। ਪਿਛਲੀਆਂ ਸਰਕਾਰਾਂ ਦੀ ਗੱਲ ਹਾਈ ਹੈ, ਲੋਕਾਂ ਨੇ ਪਿਛਲੀਆਂ ਸਰਕਾਰਾਂ ਨੂੰ ਆਪਣੇ ਤਰੀਕੇ ਨਾਲ ਸਜ਼ਾਵਾਂ ਵੀ ਦਿੱਤੀਆਂ, ਸਾਰੇ ਬਾਹਰ ਤੋਂ ਹੈ। ਹੁਣ ਸਵਾਲ ਇਹ ਹੈ ਕਿ ਜਿਹੜੀ ਧਿਰ ਸੱਤਾ 'ਚ ਬੈਠੀ ਹੈ, ਉਸ ਨੇ ਵੀ ਕਿਹਾ ਸੀ ਕਿ ਅਸੀਂ ਨਿਆਂ ਤੇ ਇਨਸਾਫ ਦੇਵਾਂਗੇ। ਦੋ ਢਾਈ ਸਾਲ ਬਾਅਦ ਵੀ ਸਵਾਲ ਕਿਉਂ ਉੱਠ ਰਿਹਾ ਕਿ ਕਦੋਂ ਮਿਲੇਗਾ ਨਿਆਂ ਤੇ ਇਨਸਾਫ?
ਦੋ ਵੱਡੀਆਂ ਗੱਲਾਂ ਹੋਈਆਂ ਜੀ ਸਿੱਧੂ ਸਾਹਿਬ। ਪਹਿਲੀ ਗੱਲ ਤਾਂ ਇਹ ਹੋਈ ਕਿ ਜਿਹੜਾ ਆਖਰੀ ਪਰਚਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਦਰਜ ਹੋਇਆ, ਉਹ ਬੇਅਦਬੀ ਮਸਲੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਔਰ ਸੁਖਬੀਰ ਬਾਦਲ ਜੀ ਤੇ ਵੀ ਉਹਨਾਂ ਨੂੰ ਜ਼ਮਾਨਤ ਦਿੱਤੀ ਫਰੀਦਕੋਟ ਦੀ ਕੋਰਟ ਨੇ। ਤੇ ਤੁਸੀਂ ਦੇਖੋ ਉਸ ਤੋਂ ਬਾਅਦ ਸਾਰੇ ਕੇਸਾਂ ਨੂੰ ਕਲੱਬ ਕਰਕੇ ਹਾਈ ਕੋਰਟ ਦੇ ਜੱਜ ਵੱਲੋਂ ਉਹਨਾਂ ਤੇ ਰੋਕ ਲਾਈ ਜਾਂਦੀ ਹੈ।
ਔਰ ਤੁਸੀਂ ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਯਾਦ ਕਰ ਲਓ, ਜਦੋਂ ਨਿਰੰਕਾਰੀ ਕਾਂਡ ਵੀ ਹੋਇਆ ਸੀ, ਉਸ ਟਾਈਮ ਵੀ ਹਰਿਆਣੇ ਦੇ ਵਿੱਚ ਸਿੱਖਾਂ ਦੇ ਕਾਤਲਾਂ ਨੂੰ ਬਰੀ ਕਰ ਦਿੱਤਾ ਗਿਆ ਸੀ। ਸ਼ਾਇਦ ਭਾਜੀ ਨੂੰ ਜ਼ਿਆਦਾ ਪਤਾ, ਪਤਾ ਨਹੀਂ ਕਰਨਾਲ ਵਿੱਚ ਮੁਕੱਦਮਾ ਚੱਲਿਆ ਸੀ ਕਿ ਕਿਹੜੀ ਜਗ੍ਹਾ ਚੱਲਿਆ ਸੀ। ਸੋ ਮੈਂ ਕਹਿੰਦਾ ਕਿ ਅਦਾਲਤਾਂ ਨੂੰ ਵੀ ਇਸ ਮਾਮਲੇ ਤੇ ਸੁਰਖਰੂ ਹੋਣਾ ਪਊਗਾ। ਅੱਜ ਹਾਈ ਕੋਰਟ ਵੱਲੋਂ ਸਾਰੇ ਕੇਸਾਂ ਤੇ ਰੋਕ ਲੱਗੀ ਹੋਈ ਹੈ, ਲੇਕਿਨ ਫਿਰ ਵੀ ਮਾਨ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਨਵੇਂ ਤੱਥ ਸਾਹਮਣੇ ਆਏ ਹੈ, ਜਿਹੜਾ ਸਰਕਾਰੀ ਗਵਾਹ ਬਣਾਇਆ ਗਿਆ ਔਰ ਉਸ ਤੋਂ ਬਾਅਦ ਅੱਜ ਜਿਹੜੀ ਨਵੀਂ ਇਨਫੋਰਮੇਸ਼ਨ ਆਈ ਹੈ, ਕਹਿੰਦੇ ਰੌਂਗਟੇ ਖੜੇ ਕਰਨ ਵਾਲੇ ਖੁਲਾਸੇ ਹੋਏ ਹੈ ਔਰ ਉਹਦੇ ਤੇ ਕਾਰਵਾਈ ਜਲਦੀ ਉਹ ਚੰਦ ਦਿਨਾਂ ਵਿੱਚ ਹੋਊਗੀ।
ਚਲੋ, ਤੁਹਾਡਾ ਅਹਿਮ ਤੱਥ ਹੈ। ਫਿਰ ਆਪਾਂ ਨੇ ਇਸ ਮੁੱਦੇ ਤੇ ਆਪਾਂ ਅਮਰਿੰਦਰ ਜੀ ਵੀ ਆਪਣੇ ਆਪਣੇ ਅਮਰਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ, ਪੰਥਕ ਹਲਕਿਆਂ 'ਚ ਇਸ ਮਾਮਲੇ ਨੂੰ ਲੈ ਕੇ ਬੜੀ ਬੇਚੈਨੀ ਹੈ ਕਿ ਤਿੰਨ ਸਰਕਾਰਾਂ ਬਦਲ ਗਈਆਂ, ਕਾਰਵਾਈ ਕੋਈ ਹੋ ਨਹੀਂ ਰਹੀ?
ਬਿਲਕੁਲ ਸਿੱਧੂ ਸਾਹਿਬ, ਦੇਖੋ ਬੱਬੀ ਜੀ ਨੇ ਗੱਲ ਕੀਤੀ ਹੈ ਭਗਵੰਤ ਮਾਨ ਜੀ ਦੀ, ਪਰ ਇਹਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ Punjab ਦੀ ਜਿਹੜੀ ਜਨਤਾ ਉਹ ਕਿੰਨੀ ਸੰਜੀਦਾ ਹੈ। ਆਪਾਂ ਦੇਖਿਆ ਕਿ ਕੈਪਟਨ ਸਾਹਿਬ ਨੇ ਕਿਵੇਂ ਗੁਟਕਾ ਸਾਹਿਬ ਦੀ ਸਹੁੰ ਖਾਧੀ, ਇੱਦਾਂ ਲਲਕਾਰ ਕੇ ਬਾਹਾਂ ਚੱਕ ਕੇ ਕਿਹਾ ਕਿ ਮੈਨੂੰ ਤੁਸੀਂ ਤਾਕਤ ਦਿਓ, ਮੈਂ ਬਹੁਤ ਦੋ ਹਫ਼ਤਿਆਂ ਦੇ ਵਿੱਚ, ਚਾਰ ਹਫ਼ਤਿਆਂ ਦੇ ਵਿੱਚ ਜਿਹੜੇ ਗੁਨਾਹਗਾਰ ਆ ਤੁਹਾਡੇ ਸਾਹਮਣੇ ਰੱਖ ਦਾਂਗਾ। ਤੇ ਉਹਨਾਂ ਦੀ ਸਰਕਾਰ ਬਣੀ ਤੇ ਉਹ ਸਰਕਾਰ ਬਣਦੇ ਹੀ ਉਹ ਭੁੱਲ ਗਏ ਉਸ ਮੁੱਦੇ ਨੂੰ, ਤੇ ਉਹਨਾਂ ਨੇ ਕਿਵੇਂ ਉਸ ਇਸ਼ੂ ਨੂੰ ਖੁਰਦ-ਬੁਰਦ ਕੀਤਾ ਤੇ ਕੋਰਟਾਂ ਦੇ ਵਿੱਚ ਉਸ ਦੀ ਮਤਲਬ ਜਿਹੜੀ ਪੈਰਵਾਈ ਪ੍ਰੋਪਰ ਨਹੀਂ ਕੀਤੀ ਤੇ ਉਸ ਨੂੰ ਰੁਲਣ ਦਿੱਤਾ।
ਜੀ
ਉਸ ਤੋਂ ਬਾਅਦ ਅਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਨੇ, ਖਾਲੀ ਭਗਵੰਤ ਮਾਨ ਨੇ ਨਹੀਂ, ਕੇਜਰੀਵਾਲ ਜੀ ਨੇ ਵੀ Punjab ਦੇ ਵਿੱਚ ਆ ਕੇ ਕਿਹਾ ਕਿ ਸਾਨੂੰ ਪਾਵਰ ਦਿਓ ਤੇ ਅਸੀਂ ਇਸ ਦਾ ਹੱਲ ਕਰਾਂਗੇ। ਪਰ ਬੜੇ ਅਫਸੋਸ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਢਾਈ ਸਾਲ ਲੱਗੇ ਇਹਨਾਂ ਨੂੰ ਨਵੇਂ ਸਬੂਤ ਲਿਆਂਦੇ ਲਿਆਂਦੇ। ਮੰਨ ਲਿਆ ਕਿ ਕੋਰਟਾਂ ਨੇ ਜ਼ਮਾਨਤ ਦਿੱਤੀ, ਜਦੋਂ ਤੁਸੀਂ ਪ੍ਰੋਪਰ ਸਬੂਤ ਹੀ ਨਹੀਂ ਰੱਖ ਪਾ ਰਹੇ ਕੋਰਟ ਦੇ ਵਿੱਚ, ਉਹਦੀ ਪ੍ਰੋਪਰ ਪੈਰਵਾਈ ਨਹੀਂ ਕਰ ਪਾ ਰਹੇ, ਤੇ ਜ਼ਮਾਨਤ ਤਾਂ ਬੰਦੇ ਨੂੰ ਮਿਲੇਗੀ। ਤੇ ਇਹਦੇ ਤੁਹਾਡੀ ਪੈਰਵਾਈ ਦੀ ਢਿੱਲ ਹੈ, ਇਸ ਨੂੰ ਇਹਨਾਂ ਨੂੰ ਕਬੂਲ ਕਰਨਾ ਚਾਹੀਦਾ ਹੈ। ਜਿਹੜੇ ਸਬੂਤਾਂ ਦੀ ਗੱਲ ਇਹ ਅੱਜ ਕਰ ਰਹੇ ਹੈ ਕਿ ਸਾਨੂੰ ਢਾਈ ਸਾਲ ਬਾਅਦ ਨਵੇਂ ਸਬੂਤ ਮਿਲੇ ਹੈ, ਇਹ ਸਬੂਤ ਇਹਨਾਂ ਨੂੰ ਢਾਈ ਸਾਲ ਪਹਿਲਾਂ ਵੀ ਮਿਲ ਸਕਦੇ ਸੀ। ਔਰ ਇਹਨਾਂ ਦੀ ਜਿਹੜੀ ਮਨਸ਼ਾ ਹੈ, ਉਹ ਮਨਸ਼ਾ ਇੱਥੋਂ ਜ਼ਾਹਰ ਹੁੰਦੀ ਹੈ ਕਿ ਇਹਨਾਂ ਦੇ ਜਿਹੜੇ ਐਮ ਐਲ ਏ ਹੈਗੇ ਕੁੰਵਰ ਵਿਜੇ ਪ੍ਰਤਾਪ, ਸਭ ਤੋਂ ਵੱਡੇ ਜਿਹੜੇ ਕਰੂਸੇਡਰ ਹੈਗੇ ਆ ਇਸ ਇਸ਼ੂ ਦੇ ਉੱਪਰ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਹਾਸ਼ੀਏ ਤੇ ਪਹੁੰਚਾਇਆ। ਜਿੱਤਣ ਤੋਂ ਬਾਅਦ ਉਹਨਾਂ ਨੂੰ ਮਤਲਬ ਜਿਵੇਂ ਦੁੱਧ ਚੋਂ ਮੱਖੀ ਕੱਢ ਕੇ ਗੇਰੀ ਦੀ ਹੈ, ਇਸ ਤਰੀਕੇ ਦੇ ਨਾਲ ਉਸ ਬੰਦੇ ਨੂੰ ਇਹਨਾਂ ਨੇ ਸਾਈਡ ਤੇ ਕੀਤਾ ਹੋਇਆ, ਉਹਦੀ ਕੋਈ ਆਵਾਜ਼ ਨਹੀਂ ਆਉਂਦੀ। ਅਜੇ ਦੋ ਤਿੰਨ ਦਿਨ ਪਹਿਲਾਂ ਹੀ ਉਹਨਾਂ ਨੇ ਮੰਗ ਕੀਤੀ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਇਸ਼ੂ ਨੂੰ ਲੈ ਕੇ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਪਬਲਿਕ Punjab ਦੀ ਸਾਰੀ ਦੇਖ ਰਹੀ ਹੈ, ਸਿੱਖ ਜਗਤ ਤਾਂ ਬਹੁਤ ਨੇੜਿਓਂ ਇਸ ਨੂੰ ਐਨ ਦੂਰਬੀਨਾਂ ਲਾ ਕੇ ਦੇਖ ਰਿਹਾ ਕਿ ਇਹ ਕੀ ਕਰ ਰਹੇ ਹੈ। ਸੋ ਇਹ ਨਾ ਇਹ ਸਮਝਣ ਕਿ ਬਈ ਇਹਨਾਂ ਨਾਲ ਕੁਝ ਨਹੀਂ ਹੋਏਗਾ। ਹੋ ਸਕਦਾ ਕਿ ਜਿਵੇਂ ਕੈਪਟਨ ਸਾਹਿਬ ਤੁਰਦੇ ਹੋ ਗਏ Punjab ਦੀ ਰਾਜਨੀਤੀ ਚੋਂ। ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਬਿਸਤਰਾ ਵੀ Punjab ਦੀ ਜਨਤਾ ਗੋਲ ਕਰ ਸਕਦੀ ਹੈ। ਇਹ ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਜਨਤਾ ਦੇ ਨਾਲ ਖਿਲਵਾੜ, ਉਹਨਾਂ ਦੀ ਭਾਵਨਾ ਦੇ ਨਾਲ ਖਿਲਵਾੜ ਜਿਹੜਾ ਨਹੀਂ ਕਰਨਾ ਚਾਹੀਦਾ। ਤੇ ਗੁਰੂ ਮਹਾਰਾਜ ਦੀ ਜਿਹੜੀ ਸ਼ਕਤੀ ਹੈ ਉਸ ਨੂੰ ਇਹ ਪ੍ਰਤੱਖ ਹੋ ਕੇ ਇਸ ਨੂੰ ਸਮਝਣ ਕਿ ਇਹ ਪ੍ਰਤੱਖ ਵਿਚਰ ਰਹੀ ਹੈ। ਤੇ Punjab ਵਸਦਾ ਗੁਰਾਂ ਦੇ ਨਾਂ ਤੇ ਐਵੇਂ ਨਹੀਂ ਕਿਹਾ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਚੌਵੀ ਹੋ ਗਿਆ ਤੇ ਅੱਜ ਤੱਕ ਕੋਈ ਸਰਕਾਰ ਜਿਹੜੀ ਹੈ ਟਿਕ ਨਹੀਂ ਪਾਈ ਹੈ। ਇਸ ਮਤਲਬ ਇਸ ਚੀਜ਼ ਨੂੰ, ਇਸ ਗ੍ਰੈਵਿਟੀ ਨੂੰ ਇਹਨਾਂ ਨੂੰ ਸਮਝਣਾ ਚਾਹੀਦਾ ਹੈ।
ਜੀ ਜੀ ਆਪਾਂ ਜਵਾਬ ਲੈਣੇ। ਬਈ ਬਾਦਲ ਜੀ, ਵੱਡਾ ਸਵਾਲ ਅਮਰਿੰਦਰ ਜੀ ਨੇ ਕੀਤਾ, ਕਹਿੰਦੇ ਦੇਖੋ ਪਿਛਲੀਆਂ ਦੋ ਸਰਕਾਰਾਂ ਤੁਹਾਡੇ ਸਾਹਮਣੇ ਹੈ, ਬਾਦਲ ਸਰਕਾਰ ਆ, ਅਮਰਿੰਦਰ ਸਰਕਾਰ ਆ, ਇਸੇ ਮੁੱਦੇ ਤੇ ਚਲੀਆਂ ਗਈਆਂ। ਕਹਿੰਦੇ ਜੇ ਮੌਜੂਦਾ ਸਰਕਾਰ ਵੀ ਨਹੀਂ ਕਾਰਵਾਈ ਕਰੇਗੀ ਤਾਂ ਇਹ ਸਰਕਾਰ ਵੀ ਉਸੇ ਰਾਹ ਜਾਏਗੀ ਜਿਵੇਂ ਪਿਛਲੀਆਂ ਦੋ ਸਰਕਾਰਾਂ ਚਲੀਆਂ ਗਈਆਂ। ਔਰ ਸਵਾਲ ਕਹਿੰਦੇ ਪਾਰਟੀ ਦੇ ਅੰਦਰੋਂ ਵੀ ਉੱਠ ਰਹੇ ਹੈ।
ਸਿੱਧੂ ਸਾਹਿਬ, ਮੈਂ ਤਾਂ ਇੱਕ ਗੱਲ ਕਹਿਣਾ ਹੈ ਕਿ ਦੇਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਉੱਤੇ ਤਾਂ ਕੋਈ ਗੱਲ ਚੀਜ਼ ਹੈ ਹੀ ਨਹੀਂ, ਔਰ ਜੇ ਕੋਈ ਸਰਕਾਰ ਇਸ ਮਸਲੇ ਤੇ ਨਹੀਂ ਇਨਸਾਫ ਦਿੰਦੀ, ਇਮਾਨਦਾਰੀ ਨਾਲ ਨਹੀਂ ਚੱਲਦੀ, ਉਹਦਾ ਤਾਂ ਤੁਰ ਜਾਣਾ ਹੀ ਬਿਹਤਰ ਹੈ। ਔਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਹੈ ਕਿ ਸਾਡੀ ਸਰਕਾਰ ਇਸ ਮਸਲੇ ਤੇ ਇਨਸਾਫ ਵੀ ਕਰੂਗੀ ਔਰ ਭਗਵੰਤ ਮਾਨ ਜੀ ਸਿੰਸੀਅਰ ਹੈ। ਸਾਨੂੰ ਅਸੀਂ ਕੋਈ ਸਾਡਾ ਲੇਗਾ ਦੇਗਾ ਨਹੀਂ ਡੇਰੇ ਨਾਲ, ਨਾ ਅਸੀਂ ਕਦੇ ਡੇਰੇ ਦੇ ਗੇੜੇ ਮਾਰੇ ਆ, ਨਾ ਹੀ ਕਦੇ ਮਾਨ ਸਾਹਿਬ ਗਏ ਆ, ਨਾ ਕਦੇ ਅਸੀਂ ਗਏ ਆ, ਨਾ ਕਦੇ ਮੈਂ ਗਿਆ। ਸੋ ਮੈਂ ਤਾਂ ਬੇਨਤੀ ਇਹ ਕਰਦਾ ਕਿ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਕੋਈ ਆਪਣੇ ਆਪ ਨਾਲ ਹੁਸ਼ਿਆਰੀ ਕਰੂਗਾ, ਚਤੁਰਾਈ ਕਰੂਗਾ, ਤਾਂ ਆਪਣੇ ਤਾਂ ਬਾਣੀ 'ਚ ਹੀ ਆਉਂਦਾ, ਆਪ ਗਵਾਈਐ ਤਾਂ ਸੋ ਪਾਈਐ ਔਰ ਕੈਸੀ ਚਤੁਰਾਈ।
ਜੀ
ਇੱਥੇ ਇਸ ਪੱਥ ਤੇ ਤਾਂ ਚੱਲਣ ਨਾਲ, ਇਮਾਨਦਾਰੀ ਨਾਲ ਚੱਲਣ ਨਾਲ ਹੀ ਭਾਗ ਖੁੱਲਦੇ ਨੇ, ਫਲ ਲੱਗਦੇ ਨੇ। ਤੇ ਮੈਂ ਤਾਂ ਬੜੀ ਮੈਂ ਸਮਝਦਾ, ਮੈਨੂੰ ਤਾਂ ਵੱਡੀਆਂ ਆਸਾਂ ਭਗਵੰਤ ਮਾਨ ਜੀ ਤੋਂ।
ਜੀ ਮੈਂ ਤੁਹਾਡੇ ਮੁੱਦੇ ਤੇ ਫੇਰ ਆਣਾ ਵਾਪਸ। ਅਮਰਿੰਦਰ ਜੀ, ਉਹਨਾਂ ਦਾ ਕਹਿਣਾ ਕਿ ਵੱਡੀਆਂ ਆਸਾਂ ਭਗਵੰਤ ਮਾਨ ਜੀ ਤੋਂ, ਕਰਨਗੇ ਕਾਰਵਾਈ, ਉਮੀਦ ਹੈ।
ਬਿਲਕੁਲ, ਦੇਖੋ ਇਹਨਾਂ ਨੇ ਗੱਲ ਕੀਤੀ ਹੈ, ਆਸ ਇਹਨਾਂ ਨੂੰ ਆਸਾਂ ਹੈਗੀਆਂ, ਪਰ ਇਹਨਾਂ ਨੇ ਇੱਕ ਗੱਲ ਹੋਰ ਕੀਤੀ ਹੈ ਕਿ ਭਗਵੰਤ ਮਾਨ ਜੀ ਬੜੇ ਸਿੰਸੀਅਰ ਹੈ ਇਸ ਇਸ਼ੂ ਨੂੰ ਲੈ ਕੇ। ਸੋ ਮੈਂ ਬੱਬੀ ਬਾਦਲ ਜੀ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਜੀ ਜ਼ਿਆਦਾ ਸਿੰਸੀਅਰ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਸੀਅਰ ਹੈ? ਦੋਨਾਂ ਜੋ ਦੋਨੋਂ ਤੁਹਾਡੇ ਆਮ ਆਦਮੀ ਦੇ ਬੰਦੇ ਹੈਗੇ ਆ, ਇੱਕ ਐਮਐਲਏ ਹੈ, ਇੱਕ ਸੀਐਮ ਹੈ, ਦੋਨਾਂ ਦੇ ਵਿੱਚ ਐਡੀ ਵੱਡੀ ਕੰਟਰੋਡਿਕਸ਼ਨ ਹੈ। ਇਹਨਾਂ ਚੋਂ ਸਿੰਸੀਅਰ ਕੌਣ ਹੈ ਤੇ ਨਾਟਕਬਾਜ਼ੀ ਕੌਣ ਕਰ ਰਿਹਾ ਦੋਨਾਂ ਚੋਂ, ਇਹਦੇ ਬਾਰੇ ਥੋੜਾ ਜਿਹਾ ਦੱਸਣ। Punjab ਦੀ ਜਨਤਾ, ਸਿੱਖ ਜਗਤ ਇਹ ਪੁੱਛਣਾ ਚਾਹੁੰਦਾ ਵੀ ਕੁੰਵਰ ਵਿਜੇ ਪ੍ਰਤਾਪ ਡਰਾਮਾ ਕਰ ਰਿਹਾ ਜਾਂ ਭਗਵੰਤ ਮਾਨ ਡਰਾਮਾ ਕਰ ਰਿਹਾ, ਕਿਉਂਕਿ ਦੋਨੋਂ ਸੇਮ ਪੇਜ ਤੇ ਨਹੀਂ ਆ ਰਹੇ। ਕੁੰਵਰ ਵਿਜੇ ਪ੍ਰਤਾਪ ਉਹਨਾਂ ਤੇ ਹੀ ਐਲੀਗੇਸ਼ਨ ਲਾ ਰਹੇ ਕਿ ਇਹ ਬੰਦਾ ਕੰਮ ਨਹੀਂ ਕਰ ਰਿਹਾ ਤੇ ਇਹ ਜਿਹੜੇ ਬੇਅਦਬੀ ਵਾਲੇ ਜਿਹੜੇ ਕਲਪ੍ਰਿਟਸ ਆ ਉਹਨਾਂ ਨੂੰ ਨਹੀਂ ਪਕੜਨਾ ਚਾਹੁੰਦੇ। ਇਹਦੇ ਬਾਰੇ ਥੋੜਾ ਚਾਨਣਾ ਪਾਣ ਇਹ।
ਜੀ ਕੀ ਕਹੋਗੇ ਬੱਬੀ ਬਾਦਲ ਜੀ, ਅਹਿਮ ਸੰਜੀਦਾ ਮੁੱਦਾ ਹੈ।
ਹਾਂਜੀ, ਕੁੰਵਰ ਵਿਜੇ ਪ੍ਰਤਾਪ ਜੀ ਦੇ ਨਾਲ ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਤਾਂ ਪੰਥ ਦੀ ਉਹ ਸੇਵਾ ਨਿਭਾਈ ਹੈ ਜਿਹੜਾ ਮੈਂ ਸਮਝਦਾ ਅੱਜ ਤੱਕ ਕਿਸੇ ਨੇ ਨਿਭਾਈ ਨਹੀਂ। ਉਹ ਮੈਂ ਪਹਿਲਾਂ ਵੀ ਕਈ ਵਾਰ ਕਿਹਾ ਹੈ, ਉਹ ਕੋਹੀਨੂਰ ਹੀਰਾ ਹੈ ਔਰ ਉਹਦੀਆਂ ਬਿਲਕੁਲ ਅਟਲ ਸਚਾਈਆਂ, ਜਿਹੜੀ ਉਹਨੇ ਤਫਤੀਸ਼ ਕੀਤੀ ਹੈ ਉਹ ਬਿਲਕੁਲ ਸਹੀ ਕੀਤੀ ਹੈ। ਹੁਣ ਗੱਲ ਆ ਗਈ ਕਿ ਕੁੰਵਰ ਸਾਹਿਬ ਦੀ ਨਾਰਾਜ਼ਗੀ ਦੀ, ਤਾਂ ਮੈਂ ਤੁਹਾਨੂੰ ਦੱਸਾਂ ਸਿੱਧੂ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਪੰਦਰਾਂ ਸਾਲ ਅਕਾਲੀ ਭਾਜਪਾ ਸਰਕਾਰ ਰਹੀ, ਉਹ ਪੰਦਰਾਂ ਸਾਲ ਵਿੱਚ ਕੁੰਵਰ ਵਿਜੇ ਪ੍ਰਤਾਪ ਨੂੰ ਇੱਕ ਵੀ ਚੰਗੀ ਥਾਂ ਤੇ ਪੋਸਟਿੰਗ ਨਹੀਂ ਦਿੱਤੀ, ਉਹਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਗਿਆ।
ਜੀ
ਜਿਹੜੀ ਜਿਹੜੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਆਈ, ਉਹਦੇ ਚ ਉਹਨਾਂ ਦੇ ਐਡਵੋਕੇਟ ਜਨਰਲ ਨੇ ਕੁੰਵਰ ਸਾਹਿਬ ਨੂੰ ਪੈਰ ਪੈਰ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ ਬਲੇਸਿੰਗਸ ਨਾਲ ਇੰਨਾ ਕੁ ਡਿਮੀਨ ਕੀਤਾ, ਬੇਇੱਜ਼ਤ ਕੀਤਾ, ਇੰਨਾ ਕੁ ਉਹਨੂੰ ਉਹਦੀਆਂ ਲੱਤਾਂ ਖਿੱਚੀਆਂ ਕਿ ਉਹ ਨੌਕਰੀ ਛੱਡਣ ਲਈ ਮਜਬੂਰ ਹੋ ਗਏ।
ਹੂੰ
ਉਹਨਾਂ ਨੇ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ। ਲੇਕਿਨ ਅਸੀਂ ਉਹਨਾਂ ਦਾ ਹੁਨਰ ਪਛਾਣਿਆ, ਉਹਨਾਂ ਦਾ ਸਿੱਖੀ ਸਿਦਕ ਵੀ ਪਛਾਣਿਆ, ਜਿਹੜਾ ਭਾਵੇਂ ਉਹਨਾਂ ਦੇ ਕੇਸ ਕੱਟਿਆ ਪਰ ਉਹਨਾਂ ਨੇ ਜਿੰਨੀ ਸਿੱਖੀ ਦੀ ਸੇਵਾ ਨਿਭਾਈ ਹੈ ਉਨੀ ਕਿਸੇ ਕੇਸਾਂ ਵਾਲੇ ਨੇ ਵੀ ਨਹੀਂ ਨਿਭਾਈ। ਸੋ ਮੈਂ ਤਾਂ ਇਹ ਮੰਨਦਾ ਕਿ ਕੁੰਵਰ ਸਾਹਿਬ ਨੂੰ ਮੌਕਾ ਦਿੱਤਾ ਵਿਧਾਨ ਸਭਾ 'ਚ ਜਾਣ ਦਾ ਆਮ ਆਦਮੀ ਪਾਰਟੀ ਨੇ। ਉਹ ਸਾਡੀ ਟੀਮ ਦੇ ਪਲੇਅਰ ਹੈ, ਸਾਡੀ ਟੀਮ ਦਾ ਹਿੱਸਾ ਹੈ। ਉਹ ਚਾਹੇ ਅੱਜ ਨਾਰਾਜ਼ ਵੀ ਹੋਣ ਸਾਡੇ ਨਾਲ, ਲੇਕਿਨ ਇੱਕ ਮੀਟਿੰਗ ਉਹਨਾਂ ਦੀ ਹੋ ਚੁੱਕੀ ਹੈ ਸੀਐਮ ਸਾਹਿਬ ਨਾਲ, ਔਰ ਅਸੀਂ ਜਲਦੀ ਹੀ ਚਾਹਾਂਗੇ ਕਿ ਜਿਵੇਂ ਉਹ ਗਾਈਡ ਕਰਨਗੇ ਅਸੀਂ ਉਦਾਂ ਹੀ ਚੱਲਾਂਗੇ ਉਹਦੇ ਤੇ, ਬੇਅਦਬੀ ਮਾਮਲੇ ਤੇ।
ਜੀ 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 thank you very much. Maninder ji, ਜੋ ਬੱਬੀ ਬਾਦਲ ਹੋਣੀ ਕਹਿ ਰਿਹਾ ਹੈ ਕਿ ਅਸੀਂ ਤਾਂ ਕੁੰਵਰ ਵਿਜੇ ਪ੍ਰਤਾਪ ਦਾ ਬੜਾ ਹੀ ਮਾਨ ਸਨਮਾਨ ਕੀਤਾ, ਪਿਛਲੀਆਂ ਸਰਕਾਰਾਂ ਨੇ ਉਹਨਾਂ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਜਾਂ ਜ਼ਾਤੀ ਕੀਤੀ ਹੈ, ਸਾਡੇ ਤਾਂ ਕਹਿੰਦੇ ਹੀਰਾ ਨੇ, ਅਸੀਂ ਕਿੱਦਾਂ ਉਹਨਾਂ ਨੂੰ ਇਗਨੋਰ ਕਰ ਸਕਦੇ ਹਾਂ?
ਦੇਖੋ, ਮੈਂ ਸਮਝ ਨਹੀਂ ਪਾ ਰਿਹਾ ਕਿ ਬੱਬੀ ਬਾਦਲ ਜੀ ਕਿਸ ਕੰਟੈਕਸਟ ਦੇ ਵਿੱਚ ਗੱਲ ਕਰ ਰਹੇ ਹੈ। ਜੋ ਇਨਫੋਰਮੇਸ਼ਨ, ਜੋ ਕਿਆਸਰਾਈਆਂ ਜੋ ਆ ਰਹੀਆਂ, ਉਹ ਇਹ ਹੈਗੀਆਂ, ਕਨਸੋਹਾਂ ਜੋ ਆ ਰਹੀਆਂ ਕਿ ਉਹਨਾਂ ਨੂੰ ਕੇਜਰੀਵਾਲ ਜੀ ਨੇ ਕਮਿਟ ਕੀਤਾ ਸੀ ਕਿ ਤੁਸੀਂ ਵੱਡਾ ਬੇਅਦਬੀ ਦੇ ਉੱਪਰ ਜਿਹੜੀ ਮੁਹਿੰਮ ਚਲਾਈ ਹੈ ਉਸ ਨੂੰ ਦੇਖਦੇ ਹੋਏ ਅਸੀਂ ਤੁਹਾਨੂੰ ਆਪਣਾ ਕੈਂਡੀਡੇਟ ਵੀ ਬਣਾਵਾਂਗੇ ਤੇ ਜੇ ਜਿੱਤਣ ਤੋਂ ਬਾਅਦ ਤੁਹਾਨੂੰ Punjab ਦਾ ਹੋਮ ਮਿਨਿਸਟਰ ਬਣਾਵਾਂਗੇ ਤੇ ਤੁਸੀਂ ਜਿਵੇਂ ਚਾਹੋਗੇ ਇਸ ਮਸਲੇ ਨੂੰ ਹੱਲ ਕਰੋਗੇ। ਲੇਕਿਨ ਜਿੱਤਦੇ ਹੀ ਉਹਨਾਂ ਨੂੰ ਬਿਲਕੁਲ ਨੁਕਰੇ ਲਾ ਦਿੱਤਾ ਗਿਆ ਤੇ ਉਹਨਾਂ ਦੀ ਬਿਲਕੁਲ ਪੁੱਛ ਪੜਤੀ ਤਾਂ ਇੱਥੇ ਤੱਕ ਬੰਦ ਹੋ ਗਈ ਕਿ ਉਹਨਾਂ ਨੇ ਪਬਲਿਕਲੀ ਇਹ ਗੱਲ ਅਨਾਉਂਸ ਕੀਤੀ ਕਿ ਐਸਐਸਪੀ ਵੀ ਮੇਰੇ ਹਲਕੇ ਦੇ ਵਿੱਚ ਮੇਰੇ ਉਲਟ ਬੰਦਾ ਉਹ ਲਾਇਆ ਗਿਆ ਜਿਹੜਾ ਕਿ ਮੇਰੇ ਮੇਰੇ ਨਾਲ ਬਿਲਕੁਲ ਜਿਹਦਾ ਰਾਬਤਾ ਨਹੀਂ ਹੈ। ਐਦਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਕਿ ਡਰੱਗ ਦੇ ਵਿੱਚ, ਡਰੱਗ ਦੇ ਮਾਮਲਿਆਂ ਦੇ ਵਿੱਚ ਜਿਵੇਂ ਉਹ ਕਹਿੰਦੇ ਸੀ ਕਿ ਡਰੱਗ ਡੀਲਰਸ ਨੂੰ ਫੜੋ, ਤੇ ਉਸ ਤਰੀਕੇ ਦੀਆਂ ਗੱਲਾਂ ਨੂੰ ਦੇਖਦੇ ਹੋਏ ਪੁਲਿਸ ਦਾ ਪ੍ਰਸ਼ਾਸਨ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉੱਥੇ ਥਾਪਿਆ ਜਾਂਦਾ ਰਿਹਾ।
ਤੇ ਉਹਨਾਂ ਦੀ ਫਰਸਟ੍ਰੇਸ਼ਨ ਦੀ ਇੰਤਹਾ ਇੱਥੋਂ ਤੱਕ ਹੋ ਗਈ ਹੈ ਕਿ ਹਾਰ ਕੇ ਉਹ ਬੇਅਦਬੀ ਵਾਲੇ ਇਸ਼ੂ ਦੇ ਉੱਪਰ ਫਿਲਮ ਬਣਾਉਣ ਜਾ ਰਹੇ ਹੈ, ਔਰ ਫਿਲਮ ਤਕਰੀਬਨ ਬਣ ਚੁੱਕੀ ਹੈ। ਉਹਦੇ ਵਿੱਚ ਬਹੁਤ ਜਲਦੀ Punjab ਦੀ ਜਨਤਾ ਉਹ ਆਪਣੇ ਪੱਖ ਨਾਲ ਜਿਹੜਾ ਸੱਚ ਹੈ ਉਹ ਸਾਹਮਣੇ ਰੱਖਣਗੇ ਤੇ ਉੱਥੋਂ ਸੱਚ ਸਾਹਮਣੇ ਆਏਗਾ, ਕਿਉਂਕਿ ਕੈਪਟਨ ਸਾਹਿਬ ਨੇ ਸੱਚ ਸਾਹਮਣੇ ਨਹੀਂ ਆਉਣ ਦਿੱਤਾ, ਭਗਵੰਤ ਮਾਨ ਸੱਚ ਸਾਹਮਣੇ ਨਹੀਂ ਲੈ ਕੇ ਆ ਰਿਹਾ। ਉਹ ਅੱਜ ਉਹ ਕਹਿ ਰਹੇ ਹੈ ਕਿ ਵੀ ਮੇਰੇ ਕੋਲ ਨਵੇਂ ਸਬੂਤ ਆ ਗਏ ਹੈ। ਸਬੂਤ ਤਾਂ ਸੁਖਬੀਰ ਬਾਦਲ ਜੀ ਵੀ ਕਹਿ ਰਹੇ ਹੈ ਕਿ Punjab ਦੀ ਜਨਤਾ ਨੂੰ ਉਹ ਅਪੀਲਾਂ ਕਰ ਰਹੇ ਕਿ ਮੈਨੂੰ ਦੁਬਾਰਾ ਪਾਵਰ ਦਿਓ, ਮੈਨੂੰ ਪਤਾ ਕੌਣ ਦੋਸ਼ੀ ਹੈ, ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਪਬਲਿਕ ਕੰਜ਼ੰਪਸ਼ਨ ਦੀਆਂ ਗੱਲਾਂ। ਹਕੀਕਤ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਸੀ, ਜਿਹੜੇ ਕਹਿੰਦੇ ਆ ਮੈਂ ਪਟਨਾ ਦਾ ਜੰਮਪਲ ਹੈਗਾ ਤੇ ਪਟਨਾ ਗੁਰੂ ਸਾਹਿਬ ਦਾ ਜਨਮ ਹੋਇਆ ਤੇ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਹੁਤ ਮੰਨਦਾ, ਉਸ ਭਾਵਨਾ ਵਾਲੇ ਬੰਦੇ ਨੂੰ ਕਿਸ ਤਰੀਕੇ ਦੇ ਨਾਲ ਨਿਊਟਰਲਾਈਜ਼ ਕੀਤਾ ਗਿਆ, ਉਹਨੂੰ ਹਾਸ਼ੀਏ ਤੇ ਪਹੁੰਚਾਇਆ ਗਿਆ, ਉਹ ਆਮ ਆਦਮੀ ਪਾਰਟੀ ਨੇ ਕੀਤਾ, ਕਿਸੇ ਹੋਰ ਨੇ ਨਹੀਂ ਕੀਤਾ।
ਚਲੋ,
ਸੋ ਇਹ ਇਹਨਾਂ ਨੇ ਵੱਡਾ ਗੁਨਾਹ ਕੀਤਾ ਗੁਰੂ Granth Sahib ਮਹਾਰਾਜ ਦੀ ਬੇਅਦਬੀ ਦੇ ਇਸ਼ੂ ਤੇ।
thank you, thank you Babbi Badal. ਇੱਕ ਮੁੱਦੇ ਤੇ ਸਵਾਲ ਜਿਹੜਾ ਐਸਜੀਪੀਸੀ ਵੱਲੋਂ ਵੀ ਲਿਆ ਜਾ ਰਿਹਾ ਤੇ ਪੰਥਕ ਹੋਰ ਧਿਰਾਂ ਵੱਲੋਂ ਵੀ ਗੱਲ ਆ ਰਹੀ ਹੈ, ਜਿਵੇਂ ਗੁਰਦੁਆਰਾ ਦੇ ਇਸ਼ੂਜ਼ ਦੇ ਉੱਤੇ ਬੇਅਦਬੀਆਂ ਦੇ ਮਾਮਲੇ ਦੇ ਸਾਰੇ ਮਾਮਲੇ ਸਾਹਮਣੇ ਸਵਾਲ ਉੱਠ ਰਹੇ ਹੈ, ਇਸੇ ਤਰੀਕੇ ਨਾਲ ਡੇਰਾ ਮੁਖੀ ਦੇ ਮਾਮਲੇ ਨੂੰ ਲੈ ਕੇ ਵੀ ਜਿਹੜਾ ਹੈਗਾ ਐਸਜੀਪੀਸੀ ਦੂਜੀਆਂ ਪੰਥਕ ਧਿਰਾਂ ਵੱਲੋਂ ਕਿ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਇਦਾਂ ਹੀ ਪ੍ਰਦੀਪ ਕਲੇਰ ਬਾਰੇ ਹੈ ਜੀ, ਕਹਿੰਦੇ ਜਾਣਬੁੱਝ ਕੇ ਜ਼ਮਾਨਤ ਦਿੱਤੀ ਗਈ ਹੈ, ਹੁਣ ਕਹਿੰਦੇ ਸਾਡੇ ਗਲ ਜਿਹੜਾ ਹੈਗਾ ਚੈਨਲਾਂ ਤੇ ਲਿਆ ਕੇ ਪਾਇਆ ਜਾ ਰਿਹਾ। ਇਹ ਸਵਾਲ ਐਸਜੀਪੀਸੀ ਇਹ ਕਹਿੰਦੇ ਕਿ ਅਸੀਂ ਕੇਵਲ ਇੰਨਾ ਹੀ ਨਹੀਂ, ਅਗਲੇ ਦਿਨਾਂ 'ਚ ਕੋਸ਼ਿਸ਼ ਕਰਾਂਗੇ ਤੇ ਮੁੱਖ ਮੰਤਰੀ ਨੂੰ ਮਿਲ ਕੇ ਵੀ ਇਸ ਮੁੱਦੇ ਤੇ ਗੱਲ ਰੱਖਾਂਗੇ ਕਿ ਡੇਰਾ ਪ੍ਰੇਮੀ ਤੇ ਪ੍ਰਦੀਪ ਕਲੇਰ ਦੇ ਖਿਲਾਫ ਕਿਉਂ ਖੁੱਲ੍ਹਦਿਲੀ ਵਰਤੀ ਜਾ ਰਹੀ ਹੈ ਜੀ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ।
ਦੇਖੋ ਸਿੱਧੂ ਸਾਹਿਬ, ਜੰਮ ਜੰਮ ਮਿਲਣ ਅਸੀਂ welcome ਕਰਦੇ ਹਾਂ, ਸ਼੍ਰੋਮਣੀ ਕਮੇਟੀ ਦਾ ਵਫਦ ਜਦੋਂ ਮਰਜ਼ੀ ਮੁੱਖ ਮੰਤਰੀ ਜੀ ਨੂੰ ਮਿਲ ਸਕਦਾ ਹੈ। ਲੇਕਿਨ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਆਪਦਾ ਮੋਰਲ ਸਟੈਂਡ ਗਵਾ ਚੁੱਕੇ ਨੇ। ਤੁਸੀਂ ਦੇਖੋ ਕਿ ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਦੋ ਹਜ਼ਾਰ ਪੰਦਰਾਂ ਚ ਬੇਅਦਬੀ ਹੋਵੇ ਗੁਰੂ ਮਹਾਰਾਜ ਦੀ, ਤੇ ਦੋ ਹਜ਼ਾਰ ਸਤਾਰਾਂ ਚ ਡੇਰੇ ਵਾਲਿਆਂ ਨਾਲ ਮੀਟਿੰਗਾਂ ਕਰਕੇ ਆਪਣੀ ਧਰਮ ਪਤਨੀ ਵਾਸਤੇ ਵੋਟਾਂ ਮੰਗੇ ਔਰ ਕਵੇ ਕਿ ਮੈਂ ਤੁਹਾਡੇ ਕੇਸਾਂ ਦਾ ਕੁਝ ਨਹੀਂ ਹੋਣ ਦਿੰਦਾ, ਤੁਸੀਂ ਅਕਾਲੀ ਦਲ ਦੇ ਉਮੀਦਵਾਰਾਂ ਦੀ ਸਪੋਰਟ ਕਰਦੇ ਹੋ। ਵਾੜ ਖੇਤ ਨੂੰ ਖਾਣ ਲੱਗ ਗਈ, ਚੋਰ ਤੇ ਕੁੱਤੀ ਰਲ ਗਏ, ਤੇ ਦੱਸੋ ਇਦੋਂ ਮਾੜੀ ਗੱਲ ਕੀ ਹੋਊਗੀ? ਤੇ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਸੀ ਉਦੋਂ? ਸ਼੍ਰੋਮਣੀ ਕਮੇਟੀ ਕੀ ਫਰਜ਼ ਨਿਭਾ ਰਹੀ ਸੀ? ਪਚਾਨਵੇਂ ਲੱਖ ਦੇ ਇਸ਼ਤਿਹਾਰ ਇਹਨਾਂ ਨੇ ਦਿੱਤੇ ਔਰ ਉਦੋਂ ਬਾਅਦ ਜਦੋਂ ਦੇਖਿਆ ਕਿ ਸਿੱਖ ਸੰਗਤ ਦੇ ਵਿੱਚ ਭਾਰੀ ਰੋਸ ਹੈ, ਤਾਂ ਇਹਨਾਂ ਨੇ ਜਥੇਦਾਰ ਸਾਹਿਬਾਨ ਤੇ ਪ੍ਰੈਸ਼ਰ ਪਾ ਕੇ ਪਹਿਲਾਂ ਫੈਸਲਾ ਕਰਵਾਇਆ ਤੇ ਫਿਰ ਵਾਪਸ।
ਬੱਬੀ ਬਾਦਲ ਜੀ, ਉਹ ਸਾਰੀਆਂ ਗੱਲਾਂ ਜੋ ਦੇਖੋ ਅਕਸਰ ਤੁਸੀਂ ਜੋ ਕਹਿ ਰਹੇ ਹੋ ਬਹੁਤ ਵੱਡੇ ਸਵਾਲ ਆਏ, ਕੋਈ ਐਸੀ ਗੱਲ ਨਹੀਂ ਕਿ ਤੁਸੀਂ ਜਿਹੜੇ ਸਵਾਲ ਉਠਾ ਰਹੇ ਹੋ ਬਹੁਤ ਸੰਜੀਦਾ ਸਵਾਲ ਹੈਗੇ, ਪਰ ਇਹ ਸਵਾਲ ਲਗਾਤਾਰ ਉੱਠ ਰਹੇ ਆ। ਹੁਣ ਜਿਹੜਾ ਸਵਾਲ ਮੈਂ ਲੈ ਰਿਹਾ, ਬਾਬਾ ਰਾਮ ਰਹੀਮ ਦੀ ਗੱਲ ਕਰਦੇ ਹਾਂ ਜਾਂ ਪ੍ਰਦੀਪ ਕਲੇਰ ਦੀ ਗੱਲ ਕਰਦੇ ਹਾਂ, ਉਸ ਮਾਮਲੇ ਤੇ ਵੀ ਤਾਂ ਸਵਾਲ ਹੈ ਨਾ ਕਿ ਉਸ ਮੁੱਦੇ ਤੇ ਸਰਕਾਰ ਕਿਵੇਂ ਦੇਖਦੀ ਹੈ ਕਿ ਕਿਉਂ ਨਹੀਂ ਆਖਿਰ ਇਹਨੂੰ ਹੱਥ ਪਾਇਆ ਜਾ ਰਿਹਾ ਜਾਂ ਕਾਰਵਾਈ ਹੋ ਰਹੀ।
ਦੇਖੋ
ਉਹ ਸਵਾਲ ਤਾਂ ਹੈ ਹੀ ਹੈ ਜਿੰਨਾ ਤੁਸੀਂ ਜ਼ਿਕਰ ਕੀਤਾ, ਪਰ ਸਰਕਾਰ ਦੀ ਜਵਾਬਦੇਹੀ ਇਹਨਾਂ ਸਵਾਲਾਂ ਤੇ ਹੈ।
ਦੇਖੋ, ਇੱਕ ਤਾਂ ਸੀਐਮ ਸਾਹਿਬ ਨੇ ਕਿਹਾ ਹੈ ਕਿ ਜਿਹੜੇ ਨਵੇਂ ਤੱਥ ਸਾਹਮਣੇ ਆਏ ਹੈ, ਉਹਦੇ 'ਚ ਨਾ ਸਿਰਫ ਡੇਰਾ ਮੁਖੀ ਔਰ ਡੇਰਾ ਦੇ ਅਨੁਆਈਆਂ ਦੇ ਖਿਲਾਫ ਕਾਰਵਾਈ ਹੋਊਗੀ, ਬਲਕਿ ਜਿਹੜੇ ਅਕਾਲੀ ਦਲ ਵਾਲਿਆਂ ਨੇ ਵੀ ਉਹਨਾਂ ਦੇ ਨਾਲ ਮੂੰਹ ਨਾਲ ਮੂੰਹ ਪਾਏ ਹੈ, ਉਹਨਾਂ ਤੇ ਵੀ ਕਾਰਵਾਈ ਕਰਾਂਗੇ।
ਜੀ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸ ਦਿੰਨਾ ਹੈ ਕਿ ਜਿਹੜਾ ਸਰਕਾਰੀ ਗਵਾਹ, ਦੇਖੋ ਸਰਕਾਰੀ ਗਵਾਹ ਕਦੋਂ ਬਣਾਇਆ ਜਾਂਦਾ ਹੈ? ਜਦੋਂ ਅੰਦਰਲਾ ਸੱਚ, ਹੁਣ ਗੁਫਾ ਦੇ ਵਿੱਚ ਜਿਹੜੀਆਂ ਗੁਫਾ ਦੀਆਂ ਗੱਲਾਂ ਡੇਰਾ ਸੱਚੇ ਸੌਦੇ ਦੀਆਂ ਤਾਂ ਉਹੀ ਦੱਸੂਗਾ ਨਾ, ਜਿਹੜਾ ਉਹ ਸਾਧ ਦੇ ਡੇਰੇ ਵਿੱਚ ਗੁਫਾ ਦੇ ਵਿੱਚ ਮੌਜੂਦ ਸੀ, ਔਰ ਉਹਨੂੰ ਉਹਦੇ ਤੋਂ ਹੀ ਆਪਾਂ ਨੂੰ ਪਤਾ ਲੱਗਣੀ ਹੈ ਔਰ ਉਹਨਾਂ ਤੋਂ ਹੀ ਪਤਾ ਲੱਗੀ ਹੈ।
ਹੂੰ ਹੂੰ
ਸੋ ਇਸ ਕਰਕੇ ਤੁਸੀਂ ਬਿਲਕੁਲ ਇਸ ਮੁੱਦੇ ਤੇ ਕੋਈ ਦੁਵਿਧਾ ਵਿੱਚ ਨਾ ਹੋਵੋ, ਇਸ ਮੁੱਦੇ ਤੇ ਪੂਰੀ ਕਾਰਵਾਈ ਹੋਊਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰੂਗੀ।
Okay, thank you very much. ਸਮੇਂ ਦੇ ਲਿਹਾਜ਼ ਨਾਲ ਮੈਂ ਅਮਰਿੰਦਰ ਜੀ ਇੱਕ ਸਵਾਲ ਲਾਰੈਂਸ ਬਿਸ਼ਨੋਈ ਤੇ ਵੀ ਲੈਣਾ ਚਾਹਾਂਗਾ, ਕਿਉਂਕਿ ਵਿਰੋਧੀ ਧਿਰਾਂ ਲਗਾਤਾਰ ਸਵਾਲ ਉਠਾ ਰਹੇ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ ਖਰੜ ਦੇ ਸੀਆਈਏ ਸਟਾਫ 'ਚ ਹੋਈ ਹੈ, ਪਰ ਜਦੋਂ ਕਿ ਸਰਕਾਰ ਲਗਾਤਾਰ ਕਹਿੰਦੀ ਰਹੀ ਕਿ ਸਾਡੀ ਧਰਤੀ ਤੇ ਤਾਂ ਹੋਈ ਨਹੀਂ। ਹੁਣ ਹਰਿਆਣਾ ਤੇ Punjab ਜਿਹੜਾ ਹਾਈ ਕੋਰਟ ਹੈਗਾ, ਉਹਦੇ ਵੱਲੋਂ ਵੀ ਜਿਹੜਾ ਡੀਜੀਪੀ ਨੂੰ ਦੇ ਦਿੱਤਾ ਗਿਆ ਕਿ ਸਾਰੇ ਮਾਮਲੇ ਤੇ ਰਿਪੋਰਟ ਕਿ ਕਿਉਂ ਕਿੱਦਾਂ ਹੋਇਆ ਸਾਰਾ ਜਿਹੜਾ ਹੈਗਾ, ਇਹ ਅਦਾਲਤ 'ਚ ਰਿਪੋਰਟ ਸਬਮਿਟ ਕੀਤੀ ਜਾਏ ਅਗਲੇ ਦਿਨਾਂ ਦੇ ਅੰਦਰ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ?
ਦੇਖੋ ਸਿੱਧੂ ਸਾਹਿਬ, ਲਾਰੈਂਸ ਬਿਸ਼ਨੋਈ ਦੇ ਉੱਪਰ ਸਰਕਾਰ ਮਿਹਰਬਾਨ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਇਹ ਇੱਕ ਇੰਟਰਵਿਊ ਵਾਲੀ ਗੱਲ ਵੱਖਰੀ ਹੈ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਵੀ ਲਾਰੈਂਸ ਬਿਸ਼ਨੋਈ ਦਾ ਨਾਮ ਆਇਆ ਸੀ ਤੇ ਜਿਹੜੇ ਕਾਤਲ ਫੜੇ ਗਏ ਸੀ ਉਹਨਾਂ ਨੂੰ ਸੀਆਈਏ ਸਟਾਫ ਦੇ ਜਿਹੜੇ ਡੀਐਸਪੀ ਸੀਗੇ, ਇੰਸਪੈਕਟਰ ਸੀਗੇ, ਕਿਵੇਂ ਉਹ ਥਾਣੇ ਦੇ ਵਿੱਚੋਂ ਰਾਤ ਨੂੰ ਆਪਣੇ ਘਰਾਂ 'ਚ ਲੈ ਜਾਂਦੇ ਸੀ ਤੇ ਉਹਨਾਂ ਦੀ ਗਰਲਫ੍ਰੈਂਡਸ ਨਾਲ ਮਿਲਾਉਂਦੇ ਸੀਗੇ। ਉਹ ਬੰਦਾ ਮਤਲਬ ਥਾਣੇ ਦੇ ਅੰਦਰ ਲੌਕਅਪ ਦੇ ਵਿੱਚ ਹੈਗਾ, ਲੌਕਅਪ ਖੁਲਵਾਇਆ ਜਾਂਦਾ ਤੇ ਆਪਣੇ ਡੀਐਸਪੀ ਸਾਹਿਬ ਐਸਐਚਓ ਆਪਣੇ ਘਰ ਲੈ ਜਾਂਦਾ ਤੇ ਉਹ ਰਾਤ ਪੂਰਾ ਦਿਨ ਆਪਣਾ ਮਤਲਬ ਉੱਥੇ ਘਰ ਕੱਟਦਾ ਤੇ ਸਵੇਰੇ ਆ ਕੇ ਫੇਰ ਉਹਦੀ ਹਾਜ਼ਰੀ ਲੱਗ ਜਾਂਦੀ ਹੈ। ਸੋ ਐਡੀ ਵੱਡੀਆਂ ਗੱਲਾਂ ਜਿਹੜੀਆਂ ਹੈਗੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮਿੱਟੀ ਪਾ ਕੇ ਉਸ ਕੇਸ ਨੂੰ ਖਤਮ ਕੀਤਾ ਤੇ ਉਹ ਜਿਹੜੇ ਪੁਲਿਸ ਅਧਿਕਾਰੀ ਹੈਗੇ ਆ ਉਹ ਕੀ ਕਰ ਰਹੇ ਆ, ਕੀ ਇਹਨਾਂ ਦੇ ਕੰਟਰੋਲ 'ਚ ਹੈਗੇ ਆ ਜਾਂ ਇਹਨਾਂ ਤੋਂ ਬਾਗੀ ਹੋ ਕੇ ਕਰ ਰਹੇ ਆ, ਇਹਦੀ ਕੋਈ ਕੋਈ ਇਹਦੀ ਮਤਲਬ ਖੁਰਾ ਖੋਜੇ ਤਾਂ ਨਿਕਲਿਆ ਹੀ ਨਹੀਂ, ਇਸ ਗੱਲ ਦੀ ਆਵਾਜ਼ ਹੀ ਨਹੀਂ ਨਿਕਲੀ ਕਿ ਕੀ ਹੋ ਰਿਹਾ Punjab ਦੇ ਵਿੱਚ।
ਆਪਾਂ ਜਵਾਬ ਜੀ ਜੀ ਬੱਬੀ ਬਾਦਲ ਜੀ, ਲਾਰੈਂਸ ਬਿਸ਼ਨੋਈ ਮੁੱਦਾ, ਇਸ ਮੁੱਦੇ ਤੇ ਵਿਰੋਧੀ ਧਿਰਾਂ ਤਾਂ ਸਗੋਂ ਮੁੱਖ ਮੰਤਰੀ ਤੋਂ ਅਸਤੀਫੇ ਦੀ ਮੰਗ ਕਰ ਰਹੀਆਂ, ਅਮਰਿੰਦਰ ਜੀ ਨੇ ਤਾਂ ਮਾਮਲਾ ਹੀ ਉਠਾਇਆ, ਪਰ ਸਰਕਾਰ ਜ਼ਰੂਰ ਘਿਰਦੀ ਨਜ਼ਰ ਆ ਰਹੀ ਹੈ ਇਸ ਮਾਮਲੇ ਨੂੰ ਲੈ ਕੇ। ਜੀ ਬੱਬੀ ਬਾਦਲ।
ਦੇਖੋ, ਅਮਰਿੰਦਰ ਜੀ ਨੇ ਬਿਲਕੁਲ ਸਹੀ ਕਿਹਾ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਕਿਸੇ ਸਰਕਾਰ, ਇਹਨਾਂ ਨੇ ਤਾਂ ਸਾਡੇ ਤੇ ਨਾਂ ਲਾਇਆ, ਪਰ ਮੈਂ ਤੁਹਾਨੂੰ ਦੱਸਦਾ ਕਿ ਅਸਲੀ ਪੁਸ਼ਤ ਪਨਾਹੀ ਲਾਰੈਂਸ ਬਿਸ਼ਨੋਈ ਨੂੰ ਕਿਹੜੀ ਸਰਕਾਰ ਦੀ ਹੈ, ਉਹ ਹੈ ਕੇਂਦਰ ਸਰਕਾਰ ਦੀ। ਕੇਂਦਰ ਸਰਕਾਰ ਦੀ ਜਿਹੜੀ ਡੀਪ ਸਟੇਟ ਹੈ, ਉਹਦੀਆਂ ਏਜੰਸੀਆਂ, ਉਹ ਲਾਰੈਂਸ ਬਿਸ਼ਨੋਈ ਤੇ ਵਾਕਿਆ ਹੀ ਮਿਹਰਬਾਨ ਹੈ। ਔਰ ਤੁਹਾਨੂੰ ਯਾਦ ਕਰੋ, ਜਦੋਂ Punjab ਪੁਲਿਸ ਕਸਟਡੀ ਲੈ ਰਹੀ ਸੀ ਲਾਰੈਂਸ ਬਿਸ਼ਨੋਈ ਦੀ, ਦਿੱਲੀ ਪੁਲਿਸ ਤੋਂ, ਤੇ ਲਾਰੈਂਸ ਬਿਸ਼ਨੋਈ ਨੇ ਕਿਹਾ ਸੀ ਇਹਨਾਂ ਨੇ ਮੇਰਾ ਪੁਲਿਸ ਮੁਕਾਬਲਾ ਬਣਾ ਦੇਣਾ Punjab ਪੁਲਿਸ ਨੇ, ਤੇ ਉਹਨਾਂ ਨੇ ਕੋਰਟ ਵਿੱਚ ਅਰਜ਼ੀਆਂ ਪਾਈਆਂ ਸੀ, ਪ੍ਰੈਸ ਕਾਨਫਰੰਸਾਂ ਕੀਤੀਆਂ ਸੀ। ਤੇ ਮੈਂ ਤੁਹਾਨੂੰ ਦੱਸਾਂ ਕਿ ਗੁਜਰਾਤ ਦੀ ਜੇਲ੍ਹ ਵਿੱਚੋਂ ਲਾਰੈਂਸ ਬਿਸ਼ਨੋਈ ਨੂੰ ਇੰਨੀ ਖੁੱਲ੍ਹ ਸੀ ਕਿ ਉਹ ਪਾਕਿਸਤਾਨ ਦੇ ਗੈਂਗਸਟਰਾਂ ਨਾਲ ਗੱਲਾਂ ਕਰ ਰਿਹਾ ਸੀ, ਇੱਕ ਵੀਡੀਓ ਵੀ ਸਾਹਮਣੇ ਆਈ ਹੈ।
ਜੀ।
ਸੋ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ Punjab ਸਰਕਾਰ ਬੜਾ ਸੀਰੀਅਸਲੀ ਦੇਖਦੀ ਹੈ ਜਿਹੜਾ ਇਹ ਤੱਥ ਸਾਹਮਣੇ ਆਇਆ ਹੈ ਕਿ ਖਰੜ ਦੇ ਸੀਆਈਏ ਸਟਾਫ ਦੇ ਅੰਦਰ ਇੰਟਰਵਿਊ ਕੀਤੀ ਗਈ ਹੈ। ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ। ਸਿੱਧੂ ਮੂਸੇਵਾਲਾ Punjab ਦਾ ਉਹ ਪੁੱਤ ਸੀ ਜਿਹਨੇ ਸਾਰੀ ਦੁਨੀਆ 'ਚ Punjab ਦਾ ਨਾਂ ਰੋਸ਼ਨ ਕੀਤਾ, ਪੰਜਾਬੀ ਮਿਊਜ਼ਿਕ ਨੂੰ ਕੱਲਾ Punjab ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਪ੍ਰਫੁੱਲਤ ਕੀਤਾ, ਸਧਾਰਨ ਪਰਿਵਾਰ ਤੋਂ ਉੱਠਿਆ ਸੀ।
ਪਰ ਬੋਬੀ ਬਾਦਲ ਜੀ, ਆਪਣੇ ਕੋਲ ਸਮੇਂ ਦੀ ਮਜਬੂਰੀ ਹੈ। ਬਿਲਕੁਲ ਸਿੱਧੂ ਮੂਸੇਵਾਲਾ ਦੀ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਵਜ੍ਹਾ ਫਰਮਾ ਰਹੇ ਹੋ, ਪਰ ਜੋ ਵਿਰੋਧੀ ਧਿਰਾਂ ਕਹਿ ਰਹੀਆਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਕੇ, ਹੁਣ ਕੀ ਸਰਕਾਰ ਇਹ ਸਥਿਤੀ ਸਪਸ਼ਟ ਕਰੇਗੀ ਕਿ ਇਹ Punjab ਦੀ ਧਰਤੀ ਤੇ ਹੋਈ ਕਿ ਨਹੀਂ ਹੋਈ?
ਜੇ ਦੇਖੋ, ਜੋ
ਸਵਾਲ ਤਾਂ ਇਹ ਹੈ ਕਿ ਇਹ ਰਿਪੋਰਟ ਆਈ ਕਿ ਖਰੜ ਸੀਆਈਏ ਸਟਾਫ 'ਚ ਹੋਈ ਹੈ, ਹੁਣ ਕਿਹਨੇ ਕਰਵਾਈ ਪਤਾ ਤਾਂ ਲੱਗਣਾ ਚਾਹੀਦਾ Punjab ਨੂੰ।
ਸਿੱਧੂ ਸਾਹਿਬ ਜਿਹਨੇ ਵੀ ਕਰਵਾਈ ਆ ਉਹਦੇ ਤੇ ਐਕਸ਼ਨ ਹੋਊਗਾ। ਦੇਖੋ, ਤੁਹਾਨੂੰ ਪਤਾ ਹੈ ਇਹਨਾਂ ਗੈਂਗਸਟਰਾਂ ਦੇ ਤਾਲੁਕਾਤ ਹੁੰਦੇ ਆ, ਪੁਲਿਸ ਦੇ ਵਿੱਚ ਵੀ ਕਈ ਕਾਲੀਆਂ ਭੇਡਾਂ ਹੁੰਦੀਆਂ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਕਈ ਬੰਦੇ ਕਹਿੰਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ। ਮਤਲਬ ਜਿਹੜਾ ਵੀ ਕੋਈ ਐਸਐਚਓ ਦੇ ਲੈਵਲ ਦਾ ਕੋਈ ਅਫਸਰ ਜੇ ਕੋਈ ਕਿਸੇ ਗੈਂਗਸਟਰ ਨਾਲ ਮਿਲ ਕੇ ਉਹਦੀ ਇੰਟਰਵਿਊ ਕਰਾ ਦਿੰਦਾ ਹੈ ਤਾਂ ਮੁੱਖ ਮੰਤਰੀ ਤੇ ਸ਼ੱਕ ਜਾਊਗਾ ਉਹਦਾ।
Okay.
ਅਸੀਂ ਤਾਂ ਇਹਨੂੰ ਬੜਾ ਸੀਰੀਅਸਲੀ ਦੇਖ ਰਹੇ ਹਾਂ ਕਿ ਸਾਨੂੰ ਜੋ ਇਨਫੋਰਮੇਸ਼ਨ ਸੀ ਉਹ ਵੀ ਠੀਕ ਨਿਕਲੀ ਹੈ ਕਿ ਰਾਜਸਥਾਨ ਦੀ ਜੇਲ੍ਹ 'ਚ ਇੰਟਰਵਿਊ ਹੋਈ ਹੈ ਔਰ ਵਾਕਿਆ ਹੀ ਇਹ ਗੱਲ ਸੱਚੀ ਹੈ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਕਿ ਖਰੜ ਵੀ ਉਹਨਾਂ ਦੀ ਕੋਈ ਇੰਟਰਵਿਊ ਹੋਈ ਹੈ।
ਹੂੰ
ਇਹ ਤੱਥ ਸਾਹਮਣੇ ਆਇਆ, ਇਹਦੇ ਤੇ ਐਕਸ਼ਨ ਲਵਾਂਗੇ।
Okay, thank you very much Bobby Badal, Amarinder ji, ਦੋਹਾਂ ਦਾ ਬਹੁਤ ਬਹੁਤ ਧੰਨਵਾਦ। ਜਿਸ ਮੁੱਦੇ ਨੂੰ ਆਪਾਂ ਲਿਆ, ਮੁੱਦਾ ਬਹੁਤ ਵੱਡਾ ਸੰਜੀਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ। ਬੱਬੀ ਬਾਦਲ ਦਾ ਕਹਿਣਾ ਕਿ ਸਰਕਾਰ ਬੜੀ ਸੰਜੀਦਾ ਹੈ, ਛੇਤੀ ਜਿਹੜੇ ਹੈਗੇ ਦੋਸ਼ੀ ਆਉਣਗੇ ਸਾਹਮਣੇ। ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬੀਆਂ ਦੇ ਸਾਹਮਣੇ ਸੱਚ ਆਖਰ ਆਉਣਾ ਹੀ ਚਾਹੀਦਾ ਹੈ। ਇਹਨਾਂ ਮੁੱਦਿਆਂ ਤੇ ਆਉਣ ਲਈ ਆਪਾਂ ਤੁਹਾਡੇ ਸਾਰਿਆਂ ਵੱਲੋਂ ਦੋਨਾਂ ਮਹਿਮਾਨਾਂ ਦੇ ਧੰਨਵਾਦੀ ਔਰ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।